ਸਾਨੂੰ ਇੱਕ ਸੂਚਨਾ ਮਿਲੀ ਸੀ, ਪਿੰਡ ਆਲੀਆ ਦਾ ਸੁਰਜੀਤ ਸਿੰਘ ਹੈ, ਜਿਹਦੀ ਡੈੱਡ ਬੋਡੀ ਮਿਲੀ ਹੈ। ਉਹ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਐਸਐਚਓ ਔਰ ਡੀਐਸਪੀ ਫਤਿਹਗੜ੍ਹ ਜਿਹੜੇ ਸੀਗੇ, ਉਹ ਮੌਕੇ ਤੇ ਪਹੁੰਚੇ। ਪਹੁੰਚ ਕੇ ਉਹਨਾਂ ਨੇ ਸਾਰੇ ਮੌਕੇ ਦਾ ਮੁਲਾਇਜ਼ਾ ਕੀਤਾ। ਉੱਥੇ ਉਹਨਾਂ ਨੇ ਦੇਖਿਆ ਕਿ ਕੋਈ ਜਿਵੇਂ ਕਿਸੇ ਦੇ ਨਾਲ ਸਟਰਗਲ ਹੋਣ ਤੋਂ ਬਾਅਦ ਫਿਰ ਕਿਸੇ ਦਾ ਕਤਲ ਕੀਤਾ ਗਿਆ ਹੋਵੇ, ਤਾਂ ਉਸ ਪੂਰੇ ਕ੍ਰਾਈਮ ਸੀਨ ਨੂੰ ਉਹਨਾਂ ਨੇ ਸਿਕਿਉਰ ਕੀਤਾ। ਸਿਕਿਉਰ ਕਰਨ ਤੋਂ ਬਾਅਦ ਸਾਰੀ ਫੋਰੈਂਸਿਕ ਯੂਨਿਟ ਨੂੰ ਬੁਲਾਇਆ। ਉੱਥੇ ਬੁਲਾ ਕਰਕੇ ਔਰ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ, ਉਹਨੂੰ ਅਮਲ ਦੇ ਵਿੱਚ ਲਾਇਆ। ਸਾਰੇ ਜਿਹੜੇ ਐਵੀਡੈਂਸ ਸੀਗੇ, ਉਹ ਇਕੱਠੇ ਕੀਤੇ। ਇਸ ਤੋਂ ਬਾਅਦ ਐਸਐਸਪੀ ਸਾਹਿਬ ਦੀ ਜਿਹੜੇ ਆਦੇਸ਼ ਅਨੁਸਾਰ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ ਔਰ ਸਾਨੂੰ ਹੋਰ ਵੀ ਕਈ ਸੂਚਨਾ ਮਿਲੀ ਹੈ। ਜਿਹੜੀ ਸਾਡੀ ਟੀਮ ਹੈ, ਉਹ ਲੱਗੀ ਹੋਈ ਹੈ। ਜਿਹੜੀ ਵੀ ਇਨਫੋਰਮੇਸ਼ਨ ਮੈਕਸਿਮਮ ਡਿਜੀਟਲ, ਟੈਕਨੀਕਲ ਆਪਣੇ ਕੋਲ ਆ ਸਕਦੀ ਹੈ, ਉਸ ਦੇ ਮੁਤਾਬਿਕ ਕਾਰਵਾਈ ਜਾਰੀ ਹੈ ਔਰ ਟੀਮਾਂ ਆਪਣੀ ਆਪਣੀ ਥਾਂ ਤੇ ਰੇਡ ਕਰ ਰਹੀ ਹੈ ਔਰ ਜਿਹੜੀ ਸੂਚਨਾ ਹੈ, ਉਹਨੂੰ ਡਿਵੈਲਪ ਕਰ ਰਹੀ ਹੈ। ਔਰ ਇਸ ਤੋਂ ਬਾਅਦ ਜੋ ਵੀ ਅੱਗੇ ਕੋਈ ਕਾਰਵਾਈ ਹੋਏਗੀ, ਉਸ ਦੇ ਮੁਤਾਬਿਕ ਕਾਰਵਾਈ ਕਰਕੇ ਫਿਰ ਤੁਹਾਨੂੰ ਅਲੱਗ ਤੋਂ ਫਿਰ ਦੱਸਿਆ ਜਾਊਗਾ, ਜਦੋਂ ਵੀ ਕੋਈ ਡਿਵੈਲਪਮੈਂਟ ਇਹਦੇ ਵਿੱਚ ਆਊਗਾ।
ਕੀ ਨਾਮ ਸੀ ਮ੍ਰਿਤਕ ਦਾ?
ਸੁਰਜੀਤ ਸਿੰਘ ਸੀਗਾ, ਪਿੰਡ ਆਲੀਆ ਦਾ ਰਹਿਣ ਵਾਲਾ।
ਕੀ ਕੰਮ ਕੀ ਕਰਦਾ ਸੀ, ਪਤਾ ਲੱਗਾ ਕੁਝ?
ਉਹ ਕੰਮਕਾਜ ਜਿਹੜਾ ਸੀਗਾ ਲੇਬਰ ਦਾ ਔਰ ਬਾਕੀ ਹੋਰ ਦੂਜੇ ਪ੍ਰਾਈਵੇਟ ਕੰਮ ਕਰਦਾ ਸੀ। ਉਹਦੀ ਪੂਰੀ ਅਜੇ ਡਿਟੇਲ ਆਣੀ ਬਾਕੀ ਹੈ, ਉਹ ਆਪਾਂ ਕੱਢ ਕੇ ਫਿਰ ਤੁਹਾਨੂੰ ਅਲੱਗ ਤੋਂ ਦੱਸਾਂਗੇ।
ਕੁਝ ਪਤਾ ਲੱਗਿਆ ਉਮਰ ਕਿੰਨੀ ਹੈ?
ਉਮਰ ਜੀ ਉਹਦੀ 45 48 ਦੇ ਨੇੜੇ ਤੇੜੇ ਉਮਰ ਹੈ।
ਕੀ ਕੋਈ ਤੇਜ਼ਧਾਰ ਹਥਿਆਰ ਨਾਲ ਕੀਤਾ?
ਹਾਂਜੀ, ਤੇਜ਼ਧਾਰ ਹਥਿਆਰ ਦੇ ਨਾਲ ਕੀਤਾ, ਉਹਦਾ ਗਲਾ ਵੱਢਿਆ ਗਿਆ ਹੈ। ਔਰ ਉਸ ਤੋਂ ਬਾਅਦ ਉੱਥੇ ਮਤਲਬ ਪ੍ਰੋਪਰ ਸਟਰਗਲ ਨਜ਼ਰ ਆ ਰਿਹਾ ਹੈ, ਜਿਵੇਂ ਕਿਸੇ ਨੇ ਪਿੱਛਾ ਕਰਕੇ ਭੱਜ ਕੇ ਉਹਨੂੰ ਮਾਰਿਆ, ਫਿਰ ਉਹਨੇ ਜਾਨ ਬਚਾਉਣ ਦੀ ਆਪਣੀ ਕੋਸ਼ਿਸ਼ ਕੀਤੀ ਹੈ। ਬਾਕੀ ਟੀਮਾਂ ਲੱਗੀ ਹੋਈਆਂ। ਉਸ ਤੋਂ ਬਾਅਦ ਜੋ ਵੀ ਆਪਾਂ ਸਸਪੈਕਟ ਜੇ ਅਰੈਸਟ ਕਰਾਂਗੇ, ਉਸ ਤੋਂ ਬਾਅਦ ਉਹਨਾਂ ਦੇ ਹਿਸਾਬ ਨਾਲ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਇਸ ਦਾ ਪ੍ਰੋਪਰ ਫਿਰ ਤੁਹਾਨੂੰ ਦੱਸਿਆ ਜਾਏਗਾ। ਜਿਹੜੇ ਸਾਹਿਬ ਨੇ ਟੀਮ ਬਣਾਈ ਹੈ, ਪੰਜ ਛੇ ਟੀਮਾਂ ਬਣਾਈ ਗਈਆਂ ਜੀ ਔਰ ਹਰ ਪਹਿਲੂ ਤੇ ਕੰਮ ਕਰ ਰਹੀਆਂ ਟੀਮਾਂ। ਜਦੋਂ ਵੀ ਜੋ ਇਸ ਦਾ ਕੋਈ ਰਿਜ਼ਲਟ ਆਊਗਾ, ਛੇਤੀ ਤੋਂ ਛੇਤੀ ਸਾਡਾ ਹੈਗਾ ਕਿ ਛੇਤੀ ਤੋਂ ਛੇਤੀ ਮੁਲਜ਼ਮ ਨੂੰ ਫੜਾ ਜਾਏ। ਕਿਸੇ ਹੋਰ ਦੇ ਕੋਲ ਵੀ ਕੋਈ ਸੂਚਨਾ ਹੋ, ਸਾਨੂੰ ਦੱਸ ਸਕਦੇ ਹੈ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਇਆ?
ਹਜੇ ਜੀ ਹਥਿਆਰ ਨਹੀਂ ਬਰਾਮਦ ਹੋਇਆ। ਹਜੇ ਅਸੀਂ ਸਸਪੈਕਟ ਦੀ ਤਲਾਸ਼ ਦੇ ਵਿੱਚ ਹਾਂ, ਬਾਕੀ ਕਾਰਵਾਈਆਂ ਜਾਰੀ ਹੈ। ਜਦੋਂ ਵੀ ਕੋਈ ਫੜਾ ਜਾਊਗਾ, ਉਸ ਤੋਂ ਮੁਤਾਬਿਕ ਫਿਰ ਅਸੀਂ ਕਾਰਵਾਈਆਂ ਕਰਾਂਗੇ। ਸਾਨੂੰ ਇੱਕ ਸੂਚਨਾ ਮਿਲੀ ਸੀ, ਪਿੰਡ ਆਲੀਆ ਦਾ ਸੁਰਜੀਤ ਸਿੰਘ ਹੈ, ਜਿਹਦੀ ਡੈੱਡ ਬੋਡੀ ਮਿਲੀ ਹੈ। ਉਹ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਐਸਐਚਓ ਔਰ ਡੀਐਸਪੀ ਫਤਿਹਗੜ੍ਹ ਜਿਹੜੇ ਸੀਗੇ, ਉਹ ਮੌਕੇ ਤੇ ਪਹੁੰਚੇ। ਪਹੁੰਚ ਕੇ ਉਹਨਾਂ ਨੇ ਸਾਰੇ ਮੌਕੇ ਦਾ ਮੁਲਾਇਜ਼ਾ ਕੀਤਾ। ਉੱਥੇ ਉਹਨਾਂ ਨੇ ਦੇਖਿਆ ਕਿ ਕੋਈ ਜਿਵੇਂ ਕਿਸੇ ਦੇ ਨਾਲ ਸਟਰਗਲ ਹੋਣ ਤੋਂ ਬਾਅਦ ਫਿਰ ਕਿਸੇ ਦਾ ਕਤਲ ਕੀਤਾ ਗਿਆ ਹੋਵੇ, ਤਾਂ ਉਸ ਪੂਰੇ ਕ੍ਰਾਈਮ ਸੀਨ ਨੂੰ ਉਹਨਾਂ ਨੇ ਸਿਕਿਉਰ ਕੀਤਾ। ਸਿਕਿਉਰ ਕਰਨ ਤੋਂ ਬਾਅਦ ਸਾਰੀ ਫੋਰੈਂਸਿਕ ਯੂਨਿਟ ਨੂੰ ਬੁਲਾਇਆ। ਉੱਥੇ ਬੁਲਾ ਕਰਕੇ ਔਰ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ, ਉਹਨੂੰ ਅਮਲ ਦੇ ਵਿੱਚ ਲਾਇਆ। ਸਾਰੇ ਜਿਹੜੇ ਐਵੀਡੈਂਸ ਸੀਗੇ, ਉਹ ਇਕੱਠੇ ਕੀਤੇ। ਇਸ ਤੋਂ ਬਾਅਦ ਐਸਐਸਪੀ ਸਾਹਿਬ ਦੀ ਜਿਹੜੇ ਆਦੇਸ਼ ਅਨੁਸਾਰ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ ਔਰ ਸਾਨੂੰ ਹੋਰ ਵੀ ਕਈ ਸੂਚਨਾ ਮਿਲੀ ਹੈ। ਜਿਹੜੀ ਸਾਡੀ ਟੀਮ ਹੈ ਉਹ ਲੱਗੀ ਹੋਈ ਹੈ। ਜਿਹੜੀ ਵੀ ਇਨਫੋਰਮੇਸ਼ਨ ਮੈਕਸਿਮਮ ਡਿਜੀਟਲ, ਟੈਕਨੀਕਲ ਆਪਣੇ ਕੋਲ ਆ ਸਕਦੀ ਹੈ, ਉਸ ਦੇ ਮੁਤਾਬਿਕ ਕਾਰਵਾਈ ਜਾਰੀ ਹੈ ਔਰ ਟੀਮਾਂ ਆਪਣੀ ਆਪਣੀ ਥਾਂ ਤੇ ਰੇਡ ਕਰ ਰਹੀ ਹੈ ਔਰ ਜਿਹੜੀ ਸੂਚਨਾ ਹੈ ਉਹਨੂੰ ਡਿਵੈਲਪ ਕਰ ਰਹੀ ਹੈ। ਔਰ ਇਸ ਤੋਂ ਬਾਅਦ ਜੋ ਵੀ ਅੱਗੇ ਕੋਈ ਕਾਰਵਾਈ ਹੋਏਗੀ, ਉਸ ਦੇ ਮੁਤਾਬਿਕ ਕਾਰਵਾਈ ਕਰਕੇ ਫਿਰ ਤੁਹਾਨੂੰ ਅਲੱਗ ਤੋਂ ਫਿਰ ਦੱਸਿਆ ਜਾਊਗਾ, ਜਦੋਂ ਵੀ ਕੋਈ ਡਿਵੈਲਪਮੈਂਟ ਇਹਦੇ ਵਿੱਚ ਆਊਗਾ।
ਕੀ ਨਾਮ ਸੀ ਮ੍ਰਿਤਕ ਦਾ?
ਸੁਰਜੀਤ ਸਿੰਘ ਸੀਗਾ, ਪਿੰਡ ਆਲੀਆ ਦਾ ਰਹਿਣ ਵਾਲਾ।
ਕੀ ਕੰਮ ਕੀ ਕਰਦਾ ਸੀ, ਪਤਾ ਲੱਗਾ ਕੁਛ?
ਉਹ ਕੰਮਕਾਜ ਜਿਹੜਾ ਸੀਗਾ ਲੇਬਰ ਦਾ ਔਰ ਬਾਕੀ ਹੋਰ ਦੂਜੇ ਪ੍ਰਾਈਵੇਟ ਕੰਮ ਕਰਦਾ ਸੀ। ਉਹਦੀ ਪੂਰੀ ਅਜੇ ਡਿਟੇਲ ਆਣੀ ਬਾਕੀ ਹੈ, ਉਹ ਪਕੜ ਕੇ ਫਿਰ ਤੁਹਾਨੂੰ ਅਲੱਗ ਤੋਂ ਦੱਸਾਂਗੇ।
ਕੁਝ ਪਤਾ ਲੱਗਿਆ ਉਮਰ ਕਿੰਨੀ ਹੈ?
ਉਮਰ ਜੀ ਉਹਦੀ 45 48 ਦੇ ਨੇੜੇ ਤੇੜੇ ਉਮਰ ਹੈ।
ਕੀ ਕੋਈ ਤੇਜ਼ਧਾਰ ਹਥਿਆਰ ਨਾਲ ਕੀਤਾ?
ਹਾਂਜੀ, ਤੇਜ਼ਧਾਰ ਹਥਿਆਰ ਦੇ ਨਾਲ ਕੀਤਾ, ਉਹਦਾ ਗਲਾ ਵੱਢਿਆ ਗਿਆ ਹੈ ਔਰ ਉਸ ਤੋਂ ਬਾਅਦ ਉੱਥੇ ਮਤਲਬ ਪ੍ਰੋਪਰ ਸਟਰਗਲ ਨਜ਼ਰ ਆ ਰਿਹਾ ਹੈ, ਜਿਵੇਂ ਕਿਸੇ ਨੇ ਪਿੱਛਾ ਕਰਕੇ ਭੱਜ ਕੇ ਉਹਨੂੰ ਮਾਰਿਆ, ਫਿਰ ਉਹਨੇ ਜਾਨ ਬਚਾਉਣ ਦੀ ਆਪਣੀ ਕੋਸ਼ਿਸ਼ ਕੀਤੀ ਹੈ। ਬਾਕੀ ਟੀਮਾਂ ਲੱਗੀ ਹੋਈਆਂ। ਉਸ ਤੋਂ ਬਾਅਦ ਜੋ ਵੀ ਆਪਾਂ ਸਸਪੈਕਟ ਜੇ ਅਰੈਸਟ ਕਰਾਂਗੇ, ਉਸ ਤੋਂ ਬਾਅਦ ਉਹਨਾਂ ਦੇ ਹਿਸਾਬ ਨਾਲ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਇਸ ਦਾ ਪ੍ਰੋਪਰ ਫਿਰ ਤੁਹਾਨੂੰ ਦੱਸਿਆ ਜਾਏਗਾ। ਜਿਹੜੇ ਸਾਹਿਬ ਨੇ ਟੀਮ ਬਣਾਈ ਹੈ, ਪੰਜ ਛੇ ਟੀਮਾਂ ਬਣਾਈ ਗਈਆਂ ਜੀ ਔਰ ਹਰ ਪਹਿਲੂ ਤੇ ਕੰਮ ਕਰ ਰਹੀਆਂ ਟੀਮਾਂ। ਜਦੋਂ ਵੀ ਜੋ ਇਸ ਦਾ ਕੋਈ ਰਿਜ਼ਲਟ ਆਊਗਾ, ਛੇਤੀ ਤੋਂ ਛੇਤੀ ਸਾਡਾ ਹੈਗਾ ਕਿ ਛੇਤੀ ਤੋਂ ਛੇਤੀ ਮੁਲਜ਼ਮ ਨੂੰ ਫੜਾ ਜਾਏ। ਕਿਸੇ ਹੋਰ ਦੇ ਕੋਲ ਵੀ ਕੋਈ ਸੂਚਨਾ ਹੋ, ਸਾਨੂੰ ਦੱਸ ਸਕਦੇ ਹੈ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਇਆ?
ਹਜੇ ਜੀ ਹਥਿਆਰ ਨਹੀਂ ਬਰਾਮਦ ਹੋਇਆ, ਹਜੇ ਅਸੀਂ ਸਸਪੈਕਟ ਦੀ ਤਲਾਸ਼ ਦੇ ਵਿੱਚ ਹਾਂ, ਬਾਕੀ ਕਾਰਵਾਈਆਂ ਜਾਰੀ ਹੈ। ਜਦੋਂ ਵੀ ਕੋਈ ਫੜਾ ਜਾਊਗਾ, ਉਸ ਤੋਂ ਮੁਤਾਬਿਕ ਫਿਰ ਅਸੀਂ ਕਾਰਵਾਈਆਂ ਕਰਾਂਗੇ। ਸਾਨੂੰ ਇੱਕ ਸੂਚਨਾ ਮਿਲੀ ਸੀ, ਪਿੰਡ ਆਲੀਆ ਦਾ ਸੁਰਜੀਤ ਸਿੰਘ ਹੈ, ਜਿਹਦੀ ਡੈੱਡ ਬੋਡੀ ਮਿਲੀ ਹੈ। ਉਹ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਐਸਐਚਓ ਔਰ ਡੀਐਸਪੀ ਫਤਿਹਗੜ੍ਹ ਜਿਹੜੇ ਸੀਗੇ, ਉਹ ਮੌਕੇ ਤੇ ਪਹੁੰਚੇ। ਪਹੁੰਚ ਕੇ ਉਹਨਾਂ ਨੇ ਸਾਰੇ ਮੌਕੇ ਦਾ ਮੁਲਾਇਜ਼ਾ ਕੀਤਾ। ਉੱਥੇ ਉਹਨਾਂ ਨੇ ਦੇਖਿਆ ਕਿ ਕੋਈ ਜਿਵੇਂ ਕਿਸੇ ਦੇ ਨਾਲ ਸਟਰਗਲ ਹੋਣ ਤੋਂ ਬਾਅਦ ਫਿਰ ਕਿਸੇ ਦਾ ਕਤਲ ਕੀਤਾ ਗਿਆ ਹੋਵੇ, ਤਾਂ ਉਸ ਪੂਰੇ ਕ੍ਰਾਈਮ ਸੀਨ ਨੂੰ ਉਹਨਾਂ ਨੇ ਸਿਕਿਉਰ ਕੀਤਾ। ਸਿਕਿਉਰ ਕਰਨ ਤੋਂ ਬਾਅਦ ਸਾਰੀ ਫੋਰੈਂਸਿਕ ਯੂਨਿਟ ਨੂੰ ਬੁਲਾਇਆ। ਉੱਥੇ ਬੁਲਾ ਕਰਕੇ ਔਰ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ, ਉਹਨੂੰ ਅਮਲ ਦੇ ਵਿੱਚ ਲਾਇਆ। ਸਾਰੇ ਜਿਹੜੇ ਐਵੀਡੈਂਸ ਸੀਗੇ, ਉਹ ਇਕੱਠੇ ਕੀਤੇ। ਇਸ ਤੋਂ ਬਾਅਦ ਐਸਐਸਪੀ ਸਾਹਿਬ ਦੀ ਜਿਹੜੇ ਆਦੇਸ਼ ਅਨੁਸਾਰ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ ਔਰ ਸਾਨੂੰ ਹੋਰ ਵੀ ਕਈ ਸੂਚਨਾ ਮਿਲੀ ਹੈ। ਜਿਹੜੀ ਸਾਡੀ ਟੀਮ ਹੈ ਉਹ ਲੱਗੀ ਹੋਈ ਹੈ। ਜਿਹੜੀ ਵੀ ਇਨਫੋਰਮੇਸ਼ਨ ਮੈਕਸਿਮਮ ਡਿਜੀਟਲ, ਟੈਕਨੀਕਲ ਆਪਣੇ ਕੋਲ ਆ ਸਕਦੀ ਹੈ, ਉਸ ਦੇ ਮੁਤਾਬਿਕ ਕਾਰਵਾਈ ਜਾਰੀ ਹੈ ਔਰ ਟੀਮਾਂ ਆਪਣੀ ਆਪਣੀ ਥਾਂ ਤੇ ਰੇਡ ਕਰ ਰਹੀ ਹੈ ਔਰ ਜਿਹੜੀ ਸੂਚਨਾ ਹੈ ਉਹਨੂੰ ਡਿਵੈਲਪ ਕਰ ਰਹੀ ਹੈ। ਔਰ ਇਸ ਤੋਂ ਬਾਅਦ ਜੋ ਵੀ ਅੱਗੇ ਕੋਈ ਕਾਰਵਾਈ ਹੋਏਗੀ, ਉਸ ਦੇ ਮੁਤਾਬਿਕ ਕਾਰਵਾਈ ਕਰਕੇ ਫਿਰ ਤੁਹਾਨੂੰ ਅਲੱਗ ਤੋਂ ਫਿਰ ਦੱਸਿਆ ਜਾਊਗਾ, ਜਦੋਂ ਵੀ ਕੋਈ ਡਿਵੈਲਪਮੈਂਟ ਇਹਦੇ ਵਿੱਚ ਆਊਗਾ।
ਕੀ ਨਾਮ ਸੀ ਮ੍ਰਿਤਕ ਦਾ?
ਸੁਰਜੀਤ ਸਿੰਘ ਸੀਗਾ, ਪਿੰਡ ਆਲੀਆ ਦਾ ਰਹਿਣ ਵਾਲਾ।
ਕੀ ਕੰਮ ਕੀ ਕਰਦਾ ਸੀ, ਪਤਾ ਲੱਗਾ ਕੁਛ?
ਉਹ ਕੰਮਕਾਜ ਜਿਹੜਾ ਸੀਗਾ ਲੇਬਰ ਦਾ ਔਰ ਬਾਕੀ ਹੋਰ ਦੂਜੇ ਪ੍ਰਾਈਵੇਟ ਕੰਮ ਕਰਦਾ ਸੀ। ਉਹਦੀ ਪੂਰੀ ਅਜੇ ਡਿਟੇਲ ਆਣੀ ਬਾਕੀ ਹੈ, ਉਹ ਪਕੜ ਕੇ ਫਿਰ ਤੁਹਾਨੂੰ ਅਲੱਗ ਤੋਂ ਦੱਸਾਂਗੇ।
ਕੁਝ ਪਤਾ ਲੱਗਿਆ ਉਮਰ ਕਿੰਨੀ ਹੈ?
ਉਮਰ ਜੀ ਉਹਦੀ 45 48 ਦੇ ਨੇੜੇ ਤੇੜੇ ਉਮਰ ਹੈ।
ਕੀ ਕੋਈ ਤੇਜ਼ਧਾਰ ਹਥਿਆਰ ਨਾਲ ਕੀਤਾ?
ਹਾਂਜੀ, ਤੇਜ਼ਧਾਰ ਹਥਿਆਰ ਦੇ ਨਾਲ ਕੀਤਾ, ਉਹਦਾ ਗਲਾ ਵੱਢਿਆ ਗਿਆ ਹੈ ਔਰ ਉਸ ਤੋਂ ਬਾਅਦ ਉੱਥੇ ਮਤਲਬ ਪ੍ਰੋਪਰ ਸਟਰਗਲ ਨਜ਼ਰ ਆ ਰਿਹਾ ਹੈ, ਜਿਵੇਂ ਕਿਸੇ ਨੇ ਪਿੱਛਾ ਕਰਕੇ ਭੱਜ ਕੇ ਉਹਨੂੰ ਮਾਰਿਆ, ਫਿਰ ਉਹਨੇ ਜਾਨ ਬਚਾਉਣ ਦੀ ਆਪਣੀ ਕੋਸ਼ਿਸ਼ ਕੀਤੀ ਹੈ।
ਬਾਕੀ ਟੀਮਾਂ ਲੱਗੀ ਹੋਈਆਂ। ਉਸ ਤੋਂ ਬਾਅਦ ਜੋ ਵੀ ਆਪਾਂ ਸਸਪੈਕਟ ਜੇ ਅਰੈਸਟ ਕਰਾਂਗੇ, ਉਸ ਤੋਂ ਬਾਅਦ ਉਹਨਾਂ ਦੇ ਹਿਸਾਬ ਨਾਲ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਇਸ ਦਾ ਪ੍ਰੋਪਰ ਫਿਰ ਤੁਹਾਨੂੰ ਦੱਸਿਆ ਜਾਏਗਾ। ਜਿਹੜੇ ਸਾਹਿਬ ਨੇ ਟੀਮ ਬਣਾਈ ਹੈ, ਪੰਜ ਛੇ ਟੀਮਾਂ ਬਣਾਈ ਗਈਆਂ ਜੀ ਔਰ ਹਰ ਪਹਿਲੂ ਤੇ ਕੰਮ ਕਰ ਰਹੀਆਂ ਟੀਮਾਂ। ਜਦੋਂ ਵੀ ਜੋ ਇਸ ਦਾ ਕੋਈ ਰਿਜ਼ਲਟ ਆਊਗਾ, ਛੇਤੀ ਤੋਂ ਛੇਤੀ ਸਾਡਾ ਹੈਗਾ ਕਿ ਛੇਤੀ ਤੋਂ ਛੇਤੀ ਮੁਲਜ਼ਮ ਨੂੰ ਫੜਾ ਜਾਏ। ਕਿਸੇ ਹੋਰ ਦੇ ਕੋਲ ਵੀ ਕੋਈ ਸੂਚਨਾ ਹੋ, ਸਾਨੂੰ ਦੱਸ ਸਕਦੇ ਹੈ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਇਆ?
ਹਜੇ ਜੀ ਹਥਿਆਰ ਨਹੀਂ ਬਰਾਮਦ ਹੋਇਆ। ਹਜੇ ਅਸੀਂ ਸਸਪੈਕਟ ਦੀ ਤਲਾਸ਼ ਦੇ ਵਿੱਚ ਹਾਂ, ਬਾਕੀ ਕਾਰਵਾਈਆਂ ਜਾਰੀ ਹੈ। ਜਦੋਂ ਵੀ ਕੋਈ ਫੜਾ ਜਾਊਗਾ, ਉਸ ਤੋਂ ਮੁਤਾਬਿਕ ਫਿਰ ਅਸੀਂ ਕਾਰਵਾਈਆਂ ਕਰਾਂਗੇ। ਸਾਨੂੰ ਇੱਕ ਸੂਚਨਾ ਮਿਲੀ ਸੀ, ਪਿੰਡ ਆਲੀਆ ਦਾ ਸੁਰਜੀਤ ਸਿੰਘ ਹੈ, ਜਿਹਦੀ ਡੈੱਡ ਬੋਡੀ ਮਿਲੀ ਹੈ। ਉਹ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਐਸਐਚਓ ਔਰ ਡੀਐਸਪੀ ਫਤਿਹਗੜ੍ਹ ਜਿਹੜੇ ਸੀਗੇ, ਉਹ ਮੌਕੇ ਤੇ ਪਹੁੰਚੇ। ਪਹੁੰਚ ਕੇ ਉਹਨਾਂ ਨੇ ਸਾਰੇ ਮੌਕੇ ਦਾ ਮੁਲਾਇਜ਼ਾ ਕੀਤਾ। ਉੱਥੇ ਉਹਨਾਂ ਨੇ ਦੇਖਿਆ ਕਿ ਕੋਈ ਜਿਵੇਂ ਕਿਸੇ ਦੇ ਨਾਲ ਸਟਰਗਲ ਹੋਣ ਤੋਂ ਬਾਅਦ ਫਿਰ ਕਿਸੇ ਦਾ ਕਤਲ ਕੀਤਾ ਗਿਆ ਹੋਵੇ, ਤਾਂ ਉਸ ਪੂਰੇ ਕ੍ਰਾਈਮ ਸੀਨ ਨੂੰ ਉਹਨਾਂ ਨੇ ਸਿਕਿਉਰ ਕੀਤਾ। ਸਿਕਿਉਰ ਕਰਨ ਤੋਂ ਬਾਅਦ ਸਾਰੀ ਫੋਰੈਂਸਿਕ ਯੂਨਿਟ ਨੂੰ ਬੁਲਾਇਆ। ਉੱਥੇ ਬੁਲਾ ਕਰਕੇ ਔਰ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ, ਉਹਨੂੰ ਅਮਲ ਦੇ ਵਿੱਚ ਲਾਇਆ। ਸਾਰੇ ਜਿਹੜੇ ਐਵੀਡੈਂਸ ਸੀਗੇ, ਉਹ ਇਕੱਠੇ ਕੀਤੇ। ਇਸ ਤੋਂ ਬਾਅਦ ਐਸਐਸਪੀ ਸਾਹਿਬ ਦੀ ਜਿਹੜੇ ਆਦੇਸ਼ ਅਨੁਸਾਰ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ ਔਰ ਸਾਨੂੰ ਹੋਰ ਵੀ ਕਈ ਸੂਚਨਾ ਮਿਲੀ ਹੈ। ਜਿਹੜੀ ਸਾਡੀ ਟੀਮ ਹੈ, ਉਹ ਲੱਗੀ ਹੋਈ ਹੈ। ਜਿਹੜੀ ਵੀ ਇਨਫੋਰਮੇਸ਼ਨ ਮੈਕਸਿਮਮ ਡਿਜੀਟਲ, ਟੈਕਨੀਕਲ ਆਪਣੇ ਕੋਲ ਆ ਸਕਦੀ ਹੈ, ਉਸ ਦੇ ਮੁਤਾਬਿਕ ਕਾਰਵਾਈ ਜਾਰੀ ਹੈ ਔਰ ਟੀਮਾਂ ਆਪਣੀ ਆਪਣੀ ਥਾਂ ਤੇ ਰੇਡ ਕਰ ਰਹੀ ਹੈ ਔਰ ਜਿਹੜੀ ਸੂਚਨਾ ਹੈ, ਉਹਨੂੰ ਡਿਵੈਲਪ ਕਰ ਰਹੀ ਹੈ। ਔਰ ਇਸ ਤੋਂ ਬਾਅਦ ਜੋ ਵੀ ਅੱਗੇ ਕੋਈ ਕਾਰਵਾਈ ਹੋਏਗੀ, ਉਸ ਦੇ ਮੁਤਾਬਿਕ ਕਾਰਵਾਈ ਕਰਕੇ ਫਿਰ ਤੁਹਾਨੂੰ ਅਲੱਗ ਤੋਂ ਫਿਰ ਦੱਸਿਆ ਜਾਊਗਾ, ਜਦੋਂ ਵੀ ਕੋਈ ਡਿਵੈਲਪਮੈਂਟ ਇਹਦੇ ਵਿੱਚ ਆਊਗਾ।
ਕੀ ਨਾਮ ਸੀ ਮ੍ਰਿਤਕ ਦਾ?
ਸੁਰਜੀਤ ਸਿੰਘ ਸੀਗਾ, ਪਿੰਡ ਆਲੀਆ ਦਾ ਰਹਿਣ ਵਾਲਾ।
ਕੀ ਕੰਮ ਕੀ ਕਰਦਾ ਸੀ, ਪਤਾ ਲੱਗਾ ਕੁਝ?
ਉਹ ਕੰਮਕਾਜ ਜਿਹੜਾ ਸੀਗਾ ਲੇਬਰ ਦਾ ਔਰ ਬਾਕੀ ਹੋਰ ਦੂਜੇ ਪ੍ਰਾਈਵੇਟ ਕੰਮ ਕਰਦਾ ਸੀਗਾ। ਉਹਦੀ ਪੂਰੀ ਹਜੇ ਡਿਟੇਲ ਆਣੀ ਬਾਕੀ ਹੈ, ਉਹ ਆਪਾਂ ਕੱਢ ਕੇ ਫਿਰ ਤੁਹਾਨੂੰ ਅਲੱਗ ਤੋਂ ਦੱਸਾਂਗੇ।
ਕੁਛ ਪਤਾ ਲੱਗਿਆ ਉਮਰ ਕਿੰਨੀ ਹੈ ਜੀ?
ਉਮਰ ਜੀ ਉਹਦੀ 45 48 ਦੇ ਨੇੜੇ ਤੇੜੇ ਉਮਰ ਹੈ।
ਕੀ ਕੋਈ ਤੇਜ਼ਧਾਰ ਹਥਿਆਰ ਨਾਲ ਕੀਤਾ?
ਹਾਂਜੀ, ਤੇਜ਼ਧਾਰ ਹਥਿਆਰ ਦੇ ਨਾਲ ਕੀਤਾ, ਉਹਦਾ ਗਲਾ ਵੱਢਿਆ ਗਿਆ ਹੈ ਔਰ ਉਸ ਤੋਂ ਬਾਅਦ ਉੱਥੇ ਮਤਲਬ ਪ੍ਰੋਪਰ ਸਟਰਗਲ ਨਜ਼ਰ ਆ ਰਿਹਾ ਹੈ, ਜਿਵੇਂ ਕਿਸੇ ਨੇ ਪਿੱਛਾ ਕਰਕੇ ਭੱਜ ਕੇ ਉਹਨੂੰ ਮਾਰਿਆ, ਫਿਰ ਉਹਨੇ ਜਾਨ ਬਚਾਉਣ ਦੀ ਆਪਣੀ ਕੋਸ਼ਿਸ਼ ਕੀਤੀ ਹੈ। ਬਾਕੀ ਟੀਮਾਂ ਲੱਗੀ ਹੋਈਆਂ। ਉਸ ਤੋਂ ਬਾਅਦ ਜੋ ਵੀ ਆਪਾਂ ਸਸਪੈਕਟ ਜੇ ਅਰੈਸਟ ਕਰਾਂਗੇ, ਉਸ ਤੋਂ ਬਾਅਦ ਉਹਨਾਂ ਦੇ ਹਿਸਾਬ ਨਾਲ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਇਸ ਦਾ ਪ੍ਰੋਪਰ ਫਿਰ ਤੁਹਾਨੂੰ ਦੱਸਿਆ ਜਾਏਗਾ। ਜਿਹੜੇ ਸਾਹਿਬ ਨੇ ਟੀਮ ਬਣਾਈ ਹੈ, ਪੰਜ ਛੇ ਟੀਮਾਂ ਬਣਾਈ ਗਈਆਂ ਜੀ ਔਰ ਹਰ ਪਹਿਲੂ ਤੇ ਕੰਮ ਕਰ ਰਹੀਆਂ ਟੀਮਾਂ। ਜਦੋਂ ਵੀ ਜੋ ਇਸ ਦਾ ਕੋਈ ਰਿਜ਼ਲਟ ਆਊਗਾ, ਛੇਤੀ ਤੋਂ ਛੇਤੀ ਸਾਡਾ ਹੈਗਾ ਕਿ ਛੇਤੀ ਤੋਂ ਛੇਤੀ ਮੁਲਜ਼ਮ ਨੂੰ ਫੜਾ ਜਾਏ। ਕਿਸੇ ਹੋਰ ਦੇ ਕੋਲ ਵੀ ਕੋਈ ਸੂਚਨਾ ਹੋ, ਸਾਨੂੰ ਦੱਸ ਸਕਦੇ ਹੈ।
ਕੋਈ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਇਆ?
ਹਜੇ ਜੀ ਹਥਿਆਰ ਨਹੀਂ ਬਰਾਮਦ ਹੋਇਆ। ਹਜੇ ਅਸੀਂ ਸਸਪੈਕਟ ਦੀ ਤਲਾਸ਼ ਦੇ ਵਿੱਚ ਹਾਂ, ਬਾਕੀ ਕਾਰਵਾਈਆਂ ਜਾਰੀ ਹੈ। ਜਦੋਂ ਵੀ ਕੋਈ ਫੜਾ ਜਾਊਗਾ, ਉਸ ਤੋਂ ਮੁਤਾਬਿਕ ਫਿਰ ਅਸੀਂ ਕਾਰਵਾਈਆਂ ਕਰਾਂਗੇ।